ਪ੍ਰਤਾਪ ਸਿੰਘ ਬਾਜਵਾ ਹੀ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਬਣ ਗਿਆ। ਮੀਡੀਆ ਦੇ ਵਿੱਚ ਕੋਈ ਬਿਆਨ ਇਸ ਕੇਸ ਮੁਤਲਕ ਨਹੀਂ ਦੇਣਗੇ।
ਤਾਂ ਬਿਆਨਾਂ ਦਾ ਹੀ ਤੇ ਪਵਾੜਾ ਪਾਇਆ। 50 ਬੰਬ ਆਏ, 32 ਚੱਲ ਗਏ, 18 ਰਹਿੰਦੇ ਆ। ਬੜਾ ਸਪੈਸੀਫਿਕ ਉਹਨਾਂ ਨੇ ਅੰਕੜੇ ਦੱਸੇ ਆ। ਸੋ ਨੌਬਤ ਇਸ ਕਰਕੇ ਆ ਗਈ ਕਿਉਂਕਿ ਲੋਕਾਂ 'ਚ ਡਰ ਦਾ ਮਾਹੌਲ ਨਾ ਬਣੇ, ਪੰਜਾਬ ਸਰਕਾਰ ਇਨਸ਼ੋਰ ਕਰ।
ਪ੍ਰਤਾਪ ਸਿੰਘ ਬਾਜਵਾ ਨੂੰ ਖਲਨਾਇਕ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ।
ਪੰਜਾਬ ਦੇ ਲੋਕਾਂ 'ਚ ਡਰ ਪੈਦਾ ਕਰਨ ਲਈ ਤਾਂ ਨਹੀਂ ਨਾ ਕਿਹਾ, ਉਹਨਾਂ ਦੀ ਪੋਸਟ ਜਾਂ ਕਾਨੂੰਨ ਅਲਾਉ ਤਾਂ ਨਹੀਂ ਨਾ ਕਰੂ। ਪਰ ਬਾਜਵਾ ਸਾਹਿਬ ਦਾ ਤੇ ਜਦੋਂ ਵੀ ਉਹ ਸੌਂਦੇ ਆ, ਉੱਠਦੇ ਆ, ਬਹਿੰਦੇ ਆ, ਖਾਂਦੇ ਆ, ਪੀਂਦੇ ਆ, ਉਹਨਾਂ ਦੇ ਹਰ ਰੋਜ਼ ਬਿਆਨ 'ਚ ਸਿਰਫ ਔਰ ਸਿਰਫ ਮੁੱਖ ਮੰਤਰੀ ਬਣਨ ਦੀ ਚਾਹਤ ਹੈ।
ਗੱਲ ਇਹ ਚੱਲ ਰਹੀ ਹੈ। ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਆਨੰਦਪ੍ਰੀਤ ਸਿੰਘ। ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ, ਪਰ ਇਹਨਾਂ ਦਿਨਾਂ 'ਚ ਇਸ ਵੇਲੇ ਜਦੋਂ ਲੀਡਰ ਆਫ ਓਪੋਜੀਸ਼ਨ ਦੇ ਉੱਤੇ ਇੱਕ FIR ਦਰਜ ਹੁੰਦੀ ਹੈ ਤਾਂ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਮੁੱਦਾ ਉਹ ਬਣ ਗਿਆ ਕਿ ਬੰਬਾਂ ਦੀ ਗਿਣਤੀ, ਸੋਰਸ ਦੱਸੋ, ਨਹੀਂ ਤਾਂ ਫਿਰ ਹੁਣ ਕਾਰਵਾਈ ਭੁਗਤਣ ਲਈ ਤਿਆਰ ਰਹੋ। ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਹੈ ਪੇਸ਼ੀ ਥਾਣੇ ਦੇ ਵਿੱਚ ਵੀ ਹੋਈ ਹੈ ਤੇ ਹਾਈ ਕੋਰਟ ਵੀ ਉਹ ਗਏ ਨੇ। ਸੋ ਸਰਕਾਰ ਇਹਨੂੰ ਕਿਵੇਂ ਦੇਖਦੀ ਹੈ, ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੀ ਹੈ? ਮਾਲਵਿੰਦਰ ਸਿੰਘ ਕੰਗ ਸਾਹਿਬ ਸਾਡੇ ਨਾਲ ਨੇ, ਮੈਂਬਰ ਪਾਰਲੀਮੈਂਟ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ FIR ਹੋਈ ਹੈ ਤਾਂ ਲੱਗ ਇਹੀ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਹੀ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਬਣ ਗਿਆ ਪੰਜਾਬ ਦੇ ਵਿੱਚ, ਵਿਰੋਧੀ ਪਾਰਟੀਆਂ ਲਈ ਵੀ, ਸੱਤਾ ਧਿਰ ਲਈ ਵੀ।
ਸ਼ੁਕਰੀਆ।
ਕੱਲ ਇੱਕ ਧਰਨਾ ਉਹਨਾਂ ਨੇ ਲਾਇਆ ਸੀ, ਇੱਕ ਧਰਨਾ ਤੁਸੀਂ ਲਾਇਆ ਸੀ।
ਦੇਖੋ, ਲੀਡਰ ਆਫ ਆਪੋਜੀਸ਼ਨ ਆਪਣੇ ਆਪ 'ਚ ਅਸੈਂਬਲੀ 'ਚ ਸੈਕੰਡ ਮੋਸਟ ਪਾਵਰਫੁਲ ਪੋਸਟ ਕਹਿ ਸਕਦੇ ਹੋ ਤੁਸੀਂ।
ਜੀ।
ਜਿਹੜਾ ਆਪਣਾ ਡੈਮੋਕ੍ਰੈਟਿਕ ਸਟਰਕਚਰ ਹੈ, ਉਹਦੇ 'ਚ ਸਭ ਤੋਂ ਵੱਧ ਪਾਵਰਾਂ ਜੋ ਸੰਵਿਧਾਨਿਕ ਤੌਰ ਤੇ ਉਹਨਾਂ ਕੋਲ ਹੁੰਦੀਆਂ। ਔਰ ਮੈਨੂੰ ਲੱਗਦਾ ਹੈ ਵੀ ਜਿਹੜਾ ਲੀਡਰ ਆਫ ਆਪੋਜੀਸ਼ਨ ਹੈ, ਦੇਖੋ ਰੋਜ਼ ਅਸੀਂ ਬਹੁਤ ਸਾਰੇ ਬਿਆਨ ਦਿੰਦੇ ਹਾਂ, ਪੋਲੀਟੀਕਲ ਦਿੰਦੇ, ਸਾਰੇ ਦਿੰਦੇ, ਕੋਈ ਐਸੀ ਗੱਲ ਨਹੀਂ ਗੀ। ਕਈ ਉਹਦੇ 'ਚ ਤੱਥ ਠੀਕ ਹੁੰਦੇ, ਕਈ ਗਲਤ ਹੁੰਦੇ ਆ, ਚੱਲਦਾ ਹੈ, ਪਬਲਿਕ ਰੈਲੀਆਂ 'ਚ ਦਿੰਦੇ। ਲੇਕਿਨ ਜਦੋਂ ਇਸ਼ੂ ਪੰਜਾਬ ਦੀ ਲਾਅ ਐਂਡ ਆਰਡਰ ਨੂੰ, ਸਿਕਿਉਰਿਟੀ ਥ੍ਰੈਟ ਨੂੰ ਲੈ ਕੇ, ਔਰ ਖਾਸ ਕਰ ਜਦੋਂ ਲਗਾਤਾਰ ਪੰਜਾਬ ਦੇ ਅਕ੍ਰੋਸ ਦਾ ਬਾਰਡਰ, ਕਿਉਂਕਿ ਇਹ ਇੰਟਰਨੈਸ਼ਨਲ ਬਾਰਡਰ ਤੇ ਸਟੇਟ ਹੈ, ਕਈ ਇਹੋ ਜਿਹੀਆਂ ਵਾਰਦਾਤਾਂ ਵੀ ਹੋ ਰਹੀਆਂ ਜਿਹਦੇ 'ਚ ਕੋਈ ਬਲਾਸਟ ਕਹਿ ਲਓ, ਕੋਈ ਕਦੀ ਕਹਿ ਲਓ।
ਜੀ,
ਔਰ ਮੈਨੂੰ ਲੱਗਦਾ ਉਸ ਮੌਕੇ ਤੇ ਲੀਡਰ ਆਫ ਆਪੋਜੀਸ਼ਨ ਨੇ ਸਪੈਸੀਫਿਕਲੀ ਮੈਂਸ਼ਨ ਕੀਤਾ ਬੰਬ ਬਲਾਸਟਾਂ ਬਾਰੇ, ਉਹ ਬੜਾ ਮਾਇਨੇ ਰੱਖਦਾ ਹੈ ਬਿਆਨ ਉਹਨਾਂ ਦਾ।
ਔਰ ਜੇ leader of opposition specifical fact figure ਦਿੰਦਾ ਹੈ, ਤਾਂ ਮੈਨੂੰ ਲੱਗਦਾ ਉਹਦੀ ਇਨਪੁਟ ਕੀ, ਉਹਦਾ ਐਵੀਡੈਂਸ ਕੀ, ਉਹਨਾਂ ਨੂੰ ਵੀ ਕੰਸਰਨ ਅਥਾਰਟੀ ਨੂੰ ਦੇਣ 'ਚ ਕੋਈ ਹਰਜ ਨਹੀਂ ਹੋਣਾ ਚਾਹੀਦਾ, ਕਿਉਂਕਿ ਲੀਡਰ ਆਫ ਆਪੋਜੀਸ਼ਨ ਜਦੋਂ ਇੱਕ ਜ਼ਿੰਮੇਵਾਰ ਚੈਨਲ ਤੇ ਬੈਠ ਕੇ, ਮੀਡੀਆ 'ਚ ਬੈਠ ਕੇ ਗੱਲ ਕਰਦੇ, ਉਹਦਾ ਇੱਕ ਲੋਕਾਂ 'ਚ ਪ੍ਰਭਾਵ ਜਾਂਦਾ, ਪੂਰੇ ਸਟੇਟ 'ਚ ਪ੍ਰਭਾਵ ਜਾਂਦਾ। ਸੋ ਇਹ ਸਾਰੇ ਵਿਸ਼ੇ 'ਚ ਵੀ ਜਿਸ ਤਰ੍ਹਾਂ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ, ਬੰਬ 32 ਬੰਬ, 50 ਬੰਬ ਆਏ, 32 ਚੱਲ ਗਏ, 18 ਰਹਿੰਦੇ ਆ, ਬੜਾ ਸਪੈਸੀਫਿਕ ਉਹਨਾਂ ਨੇ ਉਹਦੀ ਮਤਲਬ ਅੰਕੜੇ ਦੱਸੇ ਆ। ਸੋ ਮੈਨੂੰ ਲੱਗਦਾ ਹੈ ਉਹਦੇ ਇੱਕ ਜ਼ਿੰਮੇਵਾਰ ਅਹੁਦੇ ਵਾਲਾ ਬੰਦਾ ਜਦੋਂ ਬਿਆਨ ਦਿੰਦਾ, ਉਹਦੇ ਪੋਜ਼ਿਟਿਵ ਔਰ ਨੈਗੇਟਿਵ ਦੋਨੋਂ ਐਸਪੈਕਟ ਹੋ ਸਕਦੇ ਆ। ਤੇ ਜਦੋਂ ਤੁਸੀਂ ਉਹਦੀ ਇਸ ਤਰ੍ਹਾਂ ਗੱਲ ਕਰ ਦੋਗੇ ਤੇ ਲੋਕਾਂ 'ਚ ਤੇ ਇੱਕ ਡਰ ਦੀ ਭਾਵਨਾ ਪੈਦਾ ਹੋਊਗੀ। ਔਰ ਪੰਜਾਬ ਸਰਕਾਰ ਨੇ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਹੀ ਕਾਨੂੰਨੀ ਕਾਰਵਾਈ, ਔਰ ਉਸ ਤੋਂ ਪਹਿਲਾਂ ਬਿਫੋਰ FIR Punjab police ਦੇ ਸੀਨੀਅਰ ਅਫੀਸ਼ੀਅਲਸ ਉਹਨਾਂ ਦੇ ਘਰ ਉਹਨਾਂ ਦੇ ਬਿਆਨ ਲੈਣ, ਉਹਨਾਂ ਦੀ ਕੋਈ ਉਹਨਾਂ ਕੋਲ ਐਵੀਡੈਂਸ ਹੈ, ਕੋਈ ਇਨਪੁਟ ਹੈ ਤੇ ਲੈਣ ਗਏ ਆ। ਉੱਥੇ ਹੀ ਗੱਲ ਨਿਬੜ ਜਾਣੀ ਸੀ। ਜੇ ਉਹ ਪਾਰਟਿਕੂਲਰ ਉਹਨਾਂ ਕੋਲ ਕੋਈ ਸਬੂਤ ਸੀਗਾ ਜਾਂ ਕੋਈ ਜਾਣਕਾਰੀ ਸੀ, ਦੇ ਦੇਣੀ ਚਾਹੀਦੀ ਸੀ। ਸੋ ਨੌਬਤ ਇਸ ਕਰਕੇ ਆ ਗਈ ਕਿਉਂਕਿ ਲੋਕਾਂ 'ਚ ਡਰ ਦਾ ਮਾਹੌਲ ਨਾ ਬਣੇ, ਪੰਜਾਬ ਸਰਕਾਰ ਇਨਸ਼ੋਰ ਕਰ ਰਹੀ।
ਪਰ ਕੰਗ ਸਾਹਿਬ, ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਲਾਅ ਐਂਡ ਆਰਡਰ ਇਹਨਾਂ ਤੋਂ ਸੰਭਦਾ ਨਹੀਂ ਹੈਗਾ ਤੇ ਉਸ ਤੇ ਪਰਦਾ ਪਾਉਣ ਦੇ ਲਈ ਹੁਣ ਇਹ ਸਾਰੀ ਕਾਰਵਾਈ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਖਲਨਾਇਕ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ।
ਨਹੀਂ, ਦੇਖੋ, ਐਵੇਂ ਇੱਕ ਤੁਸੀਂ ਬਿਆਨ ਦੇ ਦੇਣਾ ਲੋਕਾਂ 'ਚ ਸਿਰਫ ਵਾਹ ਵਾਹ ਹੀ ਲੁੱਟਣ ਲਈ, ਤੇ ਮੈਨੂੰ ਲੱਗਦਾ ਹੈ ਵੀ ਲੀਡਰ ਆਫ ਆਪੋਜੀਸ਼ਨ ਨੂੰ ਸੋਚ ਸਮਝ ਕੇ ਹੀ ਬਿਆਨ ਦੇਣਾ ਚਾਹੀਦਾ, ਔਰ ਖਾਸ ਕਰ ਪਬਲਿਕ ਰੈਲੀ 'ਚ ਚੱਲ ਜਾਂਦਾ, ਇੱਕ ਵਾਰ ਚੱਲ ਵੀ ਜਾਂਦਾ, ਲੇਕਿਨ ਜਦੋਂ ਤੁਸੀਂ ਮੀਡੀਆ ਨਾਲ ਆਪਣੀ 1 to 1 interview ਕਰ ਰਹੇ ਹੋ ਤੇ ਬਾਜਵਾ ਸਾਹਿਬ ਜੇ ਵਾਕਈ ਮੰਨਦੀ, ਜੇ ਸੱਚਾਈ, ਦੇਖੋ ਗੱਲਾਂ ਦੋ ਹੀ ਆ, ਜੇ ਤੁਹਾਡੇ ਕੋ ਰਿਐਲਿਟੀ 'ਚ ਕੋਈ ਇਨਪੁਟ ਹੈ ਤੇ ਉਹ 'ਚ ਅਥਾਰਟੀ ਨਾਲ ਸ਼ੇਅਰ ਕਰਨ 'ਚ ਕੀ ਹਰਜ ਆ? ਅਸੀਂ ਨਹੀਂ ਕਹਿ ਰਹੇ ਪਬਲਿਕ ਸ਼ੇਅਰ ਕਰੋ, ਤੇ ਜੇ ਨਹੀਂ ਆ ਤੇ ਫਿਰ ਤੁਹਾਨੂੰ ਲੋਕਾਂ ਨੂੰ, ਸਟੇਟ ਦਿਆਂ ਨੂੰ ਡਰਾਉਣਾ ਨਹੀਂ ਚਾਹੀਦਾ।
ਕੱਲ 5 5.5 ਘੰਟੇ ਪੁੱਛਗਿੱਛ ਹੋਈ ਹੈ। ਉਸ ਤੋਂ ਬਾਅਦ ਜਦੋਂ ਬਾਜਵਾ ਸਾਹਿਬ ਹੁਣੀ ਬਾਹਰ ਆਏ ਨੇ, ਉਹ ਕਹਿੰਦੇ ਕਿ ਕੁਝ ਨਹੀਂ ਹੈ ਕੇਸ ਦੇ ਵਿੱਚ, ਉੱਦਾਂ ਹੀ ਤੰਗ ਪਰੇਸ਼ਾਨ ਕਰਨ ਦੇ ਲਈ ਇਹ ਕੇਸ ਬਣਾਇਆ ਗਿਆ, ਪਰ ਮੈਂ ਪੰਜਾਬ ਦੇ ਮੁੱਦੇ ਚੁੱਕਣ ਤੋਂ ਨਹੀਂ ਪਿੱਛੇ ਹਟਦਾ।
ਨਹੀਂ, ਪੰਜਾਬ ਦੇ ਮੁੱਦੇ ਚੁੱਕਣ ਤੇ ਕੌਣ ਉਹਨਾਂ ਨੂੰ ਰੋਕਦਾ? ਪੰਜਾਬ ਦੇ ਲੋਕਾਂ 'ਚ ਡਰ ਪੈਦਾ ਕਰਨ ਲਈ ਤਾਂ ਨਹੀਂ ਨਾ ਕਿਹਾ, ਉਹਨਾਂ ਦੀ ਪੋਸਟ ਜਾਂ ਕਾਨੂੰਨ ਅਲਾਉ ਤਾਂ ਨਹੀਂ ਨਾ ਕਰੂਗਾ। ਪੰਜਾਬ ਦੇ ਮੁੱਦੇ ਚੁੱਕੋ, ਤੁਹਾਨੂੰ ਕੌਣ ਮਨਾ ਕਰਦਾ? ਅੱਗੇ ਵੀ 3 ਸਾਲ ਤੋਂ ਤੁਸੀਂ ਹੋ, ਲੇਕਿਨ ਤੁਸੀਂ ਡਰ ਦਾ, ਭੈ ਦਾ ਵਾਤਾਵਰਣ ਬਣਾਉਣਾ, ਮਾਹੌਲ ਬਣਾਉਣਾ, ਫਿਰ ਮੈਨੂੰ ਲੱਗਦਾ ਹੈ ਵੀ ਸਰਕਾਰ ਦੀ ਮਜਬੂਰੀ ਹੈ, ਸਰਕਾਰ ਦੀ। ਔਰ ਇਹਦੇ 'ਚ ਜਿਹੜਾ ਸਾਡਾ ਜਿਹੜੀਆਂ ਸਾਡੀਆਂ ਕੰਸਰਨ ਅਥਾਰਟੀਜ਼ ਹੈ, ਉਹਨਾਂ ਦਾ ਫਰਜ਼ ਬਣਦਾ ਹੈ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਇਨਸ਼ੋਰ ਕਰਨਾ, ਉਹਨਾਂ ਦੀ ਸਿਕਿਉਰਿਟੀ, ਉਹਨਾਂ ਦਾ ਭਰੋਸੇਯੋਗਤਾ ਪੁਲਿਸ ਬਣੇ, ਉਹ ਇਹ ਅਫੀਸ਼ੀਅਲਸ ਦਾ, ਪੰਜਾਬ ਪੁਲਿਸ ਦੇ ਅਫੀਸ਼ੀਅਲ ਦਾ ਕੰਮ ਹੈ। ਤੇ ਜੇ ਬਾਜਵਾ ਸਾਹਿਬ ਨਹੀਂ ਕੋਆਪਰੇਟ ਕਰਨਗੇ ਤੇ ਫਿਰ ਚਾਰਾ ਵੀ ਕੀ ਹੈ ਦੱਸੋ? ਚਾਰਾ ਤੇ ਹੈ ਐ। ਤੇ ਫਿਰ ਮਤਲਬ ਮੈਨੂੰ ਲੱਗਦਾ ਹੈ ਵੀ ਪੰਜਾਬ 'ਚ ਦੇ ਆਮ ਸਧਾਰਨ ਜਿਹੜਾ ਬੰਦਾ ਪਿੰਡਾਂ, ਸ਼ਹਿਰਾਂ 'ਚ, ਵਾਰਡਾਂ 'ਚ, ਕਸਬਿਆਂ 'ਚ ਬੈਠਾ, ਉਹਦੇ ਤੇ ਇਹਦਾ ਗਲਤ ਪ੍ਰਭਾਵ ਪੈਂਦਾ, ਕਿਉਂਕਿ ਬਿਆਨ ਦੇਣ ਵਾਲਾ ਲੀਡਰ ਆਫ ਆਪੋਜੀਸ਼ਨ ਹੈ, ਆਮ ਬੰਦਾ ਨਹੀਂ ਹੈ।
ਕੰਗ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਖਿੰਡੀ ਪੁੰਡੀ ਕਾਂਗਰਸ ਇਕੱਠੀ ਹੋ ਗਈ ਕੱਲ ਦੇ ਐਕਸ਼ਨ ਤੋਂ ਬਾਅਦ? ਜਿਹੜੇ ਆਪਸ 'ਚ ਧੜੇਬੰਦੀ ਨਜ਼ਰ ਆ ਰਹੀ ਸੀ, ਉਹ ਕਿਤੇ ਨਾ ਕਿਤੇ ਦੂਰ ਹੋ ਗਈ। ਇਹਦਾ ਸਿਆਸੀ ਤੌਰ ਤੇ ਤੁਹਾਨੂੰ ਨੁਕਸਾਨ ਨਹੀਂ ਹੋਏਗਾ?
ਦੇਖੋ, ਇਸ ਤਰ੍ਹਾਂ ਹੈ, ਕਾਂਗਰਸ ਜਿਹੜੀ ਅੱਡ ਅੱਡ ਜਿਹੜੇ ਇਹਨਾਂ ਦੇ ਗਰੁੱਪਿਜ਼ਮ ਹੈ, ਉਹ ਇਕੱਠੇ ਕੋਈ ਕਰ ਵੀ ਨਹੀਂ ਸਕਦਾ ਉਹ ਤੇ, ਕਿਉਂਕਿ ਜਦੋਂ ਕੰਟਰੋਲ ਕਿਸੇ ਇੱਕ ਲੀਡਰ ਦਾ ਨਾ ਹੋਵੇ, ਅੰਬੀਸ਼ਨਸ ਬਹੁਤ ਸਾਰੇ ਲੋਕਾਂ ਦੀਆਂ ਹੋਣ ਔਰ ਸਟੇਟਸਮੈਨ ਕੋਈ ਵੀ ਨਾ ਹੋਵੇ, ਤੇ ਸੁਭਾਵਿਕ ਤੌਰ ਤੇ ਆ ਵੀ ਉਹਦੇ 'ਚ ਧੜੇਬੰਦੀਆਂ ਹੋਣੀਆਂ ਹੀ ਹੋਣੀਆਂ। ਟਾਈਮਿੰਗ ਹੋ ਸਕਦਾ ਕੱਲ ਉਹ ਇਕੱਠੇ ਦਿਖ ਰਹੇ, ਦੇਖਣ ਦੀ ਵੀ ਕੋਸ਼ਿਸ਼ ਕਈ ਵਾਰ ਕਰਦੇ ਆ, ਕੋਈ ਉਹਨਾਂ ਦੇ ਜਿਹੜੇ ਇੰਚਾਰਜ ਵਗੈਰਾ ਦੇ ਫੋਨ ਫੋਨ ਆ ਗਏ ਹੋਣਗੇ ਦਿੱਲੀ ਤੋਂ। ਤੇ ਲੇਕਿਨ ਜੇ ਜਿਸ ਹੱਦ ਤੱਕ ਉਹਨਾਂ 'ਚ ਮੁੱਖ ਮੰਤਰੀ ਬਣਨ ਦੇ ਕੈਂਡੀਡੇਟ ਹੈ, ਉਹਨਾਂ ਨੂੰ ਯੂਨਾਈਟ ਕਰਨਾ ਬਹੁਤ ਔਖਾ ਹੈ। ਔਰ ਕਾਂਗਰਸ ਦੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਉਹ ਵੀ ਇਕੱਠੇ ਹੋਣ 'ਚ ਮੈਨੂੰ ਲੱਗਦਾ ਹੈ ਕਾਂਗਰਸ ਦੀ ਜੋ ਪੋਲਿਟਿਕਸ ਵੀ ਰਹੀ ਹੈ, ਜਿੰਨੀ ਕੁ ਮੈਂ ਸਮਝਦਾ, ਉਹ ਵੀ ਕਿਸੇ ਵੀ ਸਟੇਟ 'ਚ ਯੂਨਾਈਟਿਡ ਫੇਸ ਕਾਂਗਰਸ ਦਾ ਰੱਖਦੇ ਹੀ ਨਹੀਂ।
ਕੱਲ ਬਾਜਵਾ ਸਾਹਿਬ ਕਹਿੰਦੇ ਕਿ ਭਰਾਵੋ, ਆਪਣੇ ਸਾਥੀਆਂ ਨੂੰ ਕਹਿ ਰਹੇ ਸੀ ਕਿ ਭਰਾਵੋ, ਹੁਣ ਉਹ ਸਮਾਂ ਆ ਗਿਆ ਇਕੱਠੇ ਹੋ ਕੇ ਲੜਾਈ ਲੜਨ ਦਾ, ਮੁੱਖ ਮੰਤਰੀ ਵਾਲੀ ਕੁਰਸੀ ਛੱਡੋ, ਬਾਅਦ ਚ ਡਿਸਾਈਡ ਕਰਦੇ ਰਵਾਂਗੇ ਵੀ ਕਿਹਨੇ ਮੁੱਖ ਮੰਤਰੀ ਬਣਨਾ, ਕਿਹਨੇ ਕੁਰਸੀ ਤੇ ਬਹਿਣਾ। ਹੁਣ ਅਸੀਂ ਡਟ ਕੇ ਤਗੜੇ ਹੋ ਕੇ ਲੋਕਾਂ ਦੀ ਜਿਹੜੇ ਉਹ ਮਦਦ ਕਰੀਏ, ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤੇ ਸਰਕਾਰ ਬਣਾਈਏ ਕਾਂਗਰਸ ਦੀ।
ਇਹ ਦੇਖੋ, ਉਹ ਤਾਂ ਕਰ ਸਕਦੇ ਆ, ਗੱਲ ਕਰਨ ਤੇ ਕੀ ਮਨਾ ਥੋੜੀ ਕੀਤਾ ਹੈ।
ਪਰ ਇਸ ਵਾਰੀ ਇੱਕ ਗੱਲ ਇਹ ਚੱਲ ਰਹੀ ਹੈ,
ਪਰ ਬਾਜਵਾ ਸਾਹਿਬ ਦਾ ਤੇ ਜਦੋਂ ਵੀ ਉਹ ਸੌਂਦੇ ਆ, ਉੱਠਦੇ ਆ, ਬਹਿੰਦੇ ਆ, ਖਾਂਦੇ ਆ, ਪੀਂਦੇ ਆ, ਮੈਂ ਤੇ ਪਿਛਲੇ ਤਕਰੀਬਨ 3 ਸਾਲ ਤੋਂ ਨੋਟਿਸ ਕਰ ਰਿਹਾ, ਉਹਨਾਂ ਦੇ ਹਰ ਰੋਜ਼ ਬਿਆਨ 'ਚ ਸਿਰਫ ਔਰ ਸਿਰਫ ਮੁੱਖ ਮੰਤਰੀ ਬਣਨ ਦੀ ਚਾਹਤ ਹੈ। ਔਰ ਚਾਹਤ ਰੱਖਣਾ ਮਾੜੀ ਗੱਲ ਨਹੀਂ, ਲੇਕਿਨ ਉਸ ਚਾਹਤ ਨੂੰ ਪੂਰੀ ਨਾ ਹੋਣ ਦੇਣ 'ਚ ਕਾਂਗਰਸੀ ਹੀ ਸਾਰੇ ਜ਼ਿੰਮੇਵਾਰ ਹੈ। ਨਾਲ ਦੀ ਨਾਲ ਦੂਜਾ ਪੈਦਾ ਹੋ ਜਾਂਦਾ, ਤੇ ਇਹ 'ਚ ਸਾਡਾ ਤੇ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦਾ ਆਪਣਾ ਅੰਦਰਲਾ ਹੀ ਮਾਮਲਾ।
ਪਰ ਕੰਗ ਸਾਹਿਬ, ਇਸ ਵਾਰੇ ਇਹ ਚਰਚਾ ਹੈ ਕਿ ਕਾਂਗਰਸ ਪਾਰਟੀ ਹੋ ਸਕਦਾ ਹੈ ਕਿ ਬਿਨਾਂ ਸੀਐਮ ਫੇਸ ਤੋਂ ਇਲੈਕਸ਼ਨ 'ਚ ਜਾਵੇ, ਜਿਸ ਤਰ੍ਹਾਂ ਕੱਲ ਬਾਜਵਾ ਸਾਹਿਬ ਦੇ ਵੀ ਬਿਆਨ ਤੋਂ ਵੀ ਲੱਗਿਆ। ਜੇ ਬਿਨਾਂ ਸੀਐਮ ਫੇਸ ਤੋਂ ਜਾਂਦੀ ਹੈ ਤਾਂ ਕੀ ਪੰਜਾਬ ਦੇ ਲੋਕ ਅਸੈਪਟ ਕਰਨਗੇ? ਕਿਉਂਕਿ ਪੰਜਾਬ ਦੇ ਵਿੱਚ ਰਾਜਨੀਤੀ ਚਿਹਰੇ ਤੇ ਹੁੰਦੀ ਹੈ।
ਦੇਖੋ, ਗੱਲ ਇਹ ਹੈ, ਮੇਰੀ ਗੱਲ, ਮੰਨ ਲਓ ਬਿਨਾਂ ਚਿਹਰੇ ਤੋਂ ਵੀ ਜਾਂਦੀ, ਪਹਿਲੀ ਗੱਲ ਤੇ ਉਹਨਾਂ ਦਾ ਇੰਟਰਨਲ ਮਾਮਲਾ, ਪਰ ਇੱਕ ਵਾਰ ਮੈਂ ਤੁਹਾਡੀ ਗੱਲ ਮੰਨ ਲੈਣਾ, ਲੇਕਿਨ ਇਹ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਨਾ, ਚਿਹਰੇ ਤੇ ਫਿਰ ਉਹੀ ਪੰਜ ਸੱਤ ਹੈ ਜਿਹੜੇ ਪੀੜ੍ਹੀ ਦਰ ਪੀੜ੍ਹੀ ਪੰਜਾਬ 'ਚ ਪਹਿਲਾਂ ਵੀ ਰਾਜ ਕਰ ਹੀ ਚੁੱਕੇ ਆ, ਕੋਈ ਕੈਬਨਿਟ ਮਿਨਿਸਟਰ ਦੇ ਤੌਰ ਤੇ, ਕੋਈ MLA ਦੇ ਤੌਰ ਤੇ, ਕੋਈ MP ਦੇ ਤੌਰ ਤੇ, ਉਹੀ ਬੰਦੇ ਆ ਔਰ ਉਹੀ ਬੰਦਿਆਂ ਚੋਂ ਹੀ ਫੇਰ ਬਣਨਾ। ਤੇ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਤੇ ਬੜੀ ਸਪਸ਼ਟ ਹੈ ਵੀ ਇਹਨਾਂ ਨੇ ਨਹੀਂ ਕਿਸੇ ਨਵੇਂ ਬੰਦੇ ਨੂੰ ਮੌਕਾ ਦੇਣਾ, ਨਾ ਇਹਨਾਂ ਕੋਲ ਕੋਈ ਨਵਾਂ ਆਈਡੀਆ ਹੈ, ਨਾ ਇਹਨਾਂ ਨੇ ਕੋਈ ਨਵੇਂ ਤਰੀਕੇ ਨਾਲ ਗਵਰਨੈਂਸ ਦੇਣੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਸੱਤਾ ਪੰਜਾਬ ਦੇ ਲੋਕ ਕਾਂਗਰਸ ਨੂੰ ਨਹੀਂ ਦੇਣਗੇ।
ਕੰਗ ਸਾਹਿਬ, 2017 ਦੇ ਵਿੱਚ ਆਮ ਆਦਮੀ ਪਾਰਟੀ ਨੇ ਐਕਸਪੈਰੀਮੈਂਟ ਕੀਤਾ ਸੀ, ਬਿਨਾਂ ਸੀਐਮ ਫੇਸ ਦੇ ਇਲੈਕਸ਼ਨ 'ਚ ਗਏ ਸੀਗੇ, ਉਹਦਾ ਨੁਕਸਾਨ ਹੋਇਆ ਸੀ 2017 'ਚ। ਜੇ ਕਾਂਗਰਸ ਜਾਂਦੀ ਹੈ ਤਾਂ ਤੁਹਾਨੂੰ ਲੱਗਦਾ ਕਿ ਇਹਦਾ ਨੁਕਸਾਨ ਹੋਏਗਾ ਜਾਂ ਪੰਜਾਬ ਦੇ ਲੋਕ ਇਹਨੂੰ ਵੀ ਐਕਸੈਪਟ ਕਰ ਸਕਦੇ ਨੇ?
ਸਾਨੂੰ ਨੁਕਸਾਨ ਇਸ ਕਰਕੇ ਹੋਇਆ ਸੀ ਵੀ ਚਲੋ ਲੋਕ 2017 ਦੀ ਵੀ ਆਪਾਂ ਗੱਲ ਕਰ ਲਈਏ, ਲੋਕਾਂ 'ਚ ਸਭ ਤੋਂ ਜ਼ਿਆਦਾ ਜਿਹੜੀ ਹਰਮਨ ਪਿਆਰਤਾ ਸੀ ਉਹ ਮਾਨ ਸਾਹਿਬ ਦੇ ਪ੍ਰਤੀ ਸੀ, ਕਿਉਂਕਿ 14 ਚ MP ਬਣ ਗਏ ਸੀ। ਬਿਫੋਰ ਮੈਂਬਰ ਪਾਰਲੀਮੈਂਟ ਵੀ ਉਹਨਾਂ ਦਾ ਇੱਕ ਆਪਣਾ ਸਮਾਜ 'ਚ ਪਛਾਣ ਤੇ ਵੱਡੀ ਸੀਗੀ।
ਜੀ।
ਸੋ ਉਹਨਾਂ ਦੀ ਜਿਹੜੀ ਕਾਮੇਡੀ ਵੀ ਸੀ, ਉਹਦੇ ਵਿੱਚ ਵੀ ਰਾਜਨੀਤਿਕ ਕਟਾਸ਼ ਬਹੁਤ ਸੀਗੇ। ਸੋ ਮੈਨੂੰ ਲੱਗਦਾ ਹੈ ਵੀ ਭਗਵੰਤ ਮਾਨ ਤੇ ਨਿਰਵਿਵਾਦ ਲੀਡਰ ਹੋਣ ਤੇ ਕੇਜਰੀਵਾਲ ਸਾਹਿਬ ਨੇ ਕਹਿਤਾ ਵੀ ਅਗਲੇ ਵੀ ਸੀਐਮ ਉਹਨਾਂ ਰਹਿਣੇ, ਔਰ ਉਹਨਾਂ ਦੀ ਪਾਪੂਲੈਰਿਟੀ ਵੀ ਬਹੁਤ ਜ਼ਿਆਦਾ ਹੈ ਔਰ ਲੋਕਾਂ 'ਚ ਐਕਸੈਪਟੇਬਿਲਿਟੀ ਵੀ ਹੈ। ਜੇ ਸਭ ਤੋਂ ਜ਼ਰੂਰੀ ਗੱਲ ਹੈ ਸੰਗਤ ਤੁਹਾਨੂੰ ਐਕਸੈਪਟ ਕਰਦੀ ਕਿ ਨਹੀਂ ਕਰਦੀ, ਉਹ ਭਗਵੰਤ ਮਾਨ ਸਾਹਿਬ ਦੀ ਮੈਨੂੰ ਲੱਗਦਾ ਲਗਾਤਾਰ ਵਧ ਹੀ ਰਹੀ ਹੈ, ਪਹਿਲਾਂ ਨਾਲੋਂ ਵੀ ਜ਼ਿਆਦਾ ਹੈ। ਇਸ ਕਰਕੇ ਕਾਂਗਰਸ 'ਚ ਲੈ ਦੇ ਕੇ ਲੋਕਾਂ 'ਚ ਇਹ ਬੜਾ ਉਹਨਾਂ ਨੂੰ ਪੱਕਾ ਪਤਾ ਹੈ ਵੀ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਚੰਨੀ ਸਾਹਿਬ, ਲੈ ਦੇ ਰਾਣਾ ਸਾਹਿਬ ਉਹੀ ਬੰਦੇ ਆ, ਇਹਨਾਂ ਚੋਂ ਹੀ ਕਿਸੇ ਨੂੰ ਹੋਣਾ ਜਿਹੜੇ ਆਲਰੇਡੀ ਜਿਹੜੇ ਅਜਮਾਏ ਹੋਏ ਆ। ਅਜਮਾਏ ਹੋਏ ਲੋਕ ਚਾਹੇ ਉਹ ਅਕਾਲੀ ਦਲ ਚ ਹੋਣ ਚਾਹੇ ਕਾਂਗਰਸ 'ਚ, ਉਹਨਾਂ ਨੂੰ ਲੋਕ ਮੌਕਾ ਨਹੀਂ ਦੇਣਾ ਚਾਹੁੰਦੇ।
ਬਾਜਵਾ ਸਾਹਿਬ ਹਾਈ ਕੋਰਟ ਗਏ, ਹਾਈ ਕੋਰਟ ਦੇ ਵਿੱਚੋਂ ਉਹਨਾਂ ਨੂੰ ਇੰਨੀ ਕੁ ਰਾਹਤ ਜ਼ਰੂਰ ਮਿਲੀ ਕਿ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਏਗੀ, ਪਰ ਨਾਲ ਹੀ ਕਿਹਾ ਕਿ ਮੀਡੀਆ ਦੇ ਵਿੱਚ ਕੋਈ ਬਿਆਨ ਇਸ ਕੇਸ ਮੁਤੱਲਕ ਨਹੀਂ ਦੇਣਗੇ।
ਤਾਂ ਬਿਆਨਾਂ ਦਾ ਹੀ ਤੇ ਪਵਾੜਾ ਪਾਇਆ।
ਕਿਵੇਂ ਦੇਖਦੇ ਹੋ?
ਇਹਦਾ ਮਤਲਬ ਤੇ ਦੇਖੋ, ਜੋ ਗੱਲ ਸਰਕਾਰ ਨੇ ਜਾਂ ਪੰਜਾਬ ਪੁਲਿਸ ਦੇ ਅਫਸਰਾਂ ਨੇ ਕਹੀ ਆ, ਮੈਨੂੰ ਲੱਗਦਾ ਉਹਦੇ ਤੇ ਮੋਹਰ ਮਾਣਯੋਗ ਹਾਈ ਕੋਰਟ ਨੇ ਲਾਤੀ। ਕਿਉਂ ਅਸੀਂ ਵੀ ਇਹੀ ਕਹਿੰਦੇ ਆ ਕਿ ਜ਼ਿੰਮੇਵਾਰ ਬੰਦੇ ਨੂੰ, ਇੱਕ ਬਹੁਤ ਵੱਡੀ ਪੋਜੀਸ਼ਨ ਵਾਲੇ ਬੰਦੇ ਨੂੰ, ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਬੰਦੇ ਨੂੰ ਗੈਰ ਜ਼ਿੰਮੇਵਾਰਾਨਾ ਬਿਆਨਬਾਜ਼ੀ ਮੀਡੀਆ 'ਚ ਤੇ ਬਿਲਕੁਲ ਨਹੀਂ ਦੇਣੀ ਚਾਹੀਦੀ। ਔਰ ਜੇ ਤੁਹਾਡੇ ਕੋਲ ਕੋਈ ਇਨਪੁਟ ਸੀ, ਤੁਸੀਂ ਅਥਾਰਟੀ ਨਾਲ ਸ਼ੇਅਰ ਕਰੋ। ਲੇਕਿਨ ਉਹੀ ਗੱਲ ਹੁਣ ਮਾਣਯੋਗ ਹਾਈ ਕੋਰਟ ਨੇ ਕਹਿ ਦਿੱਤੀ, ਮੈਨੂੰ ਲੱਗਦਾ ਵੀ ਇਹ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਹੀ ਹੋ ਗਿਆ, ਮਸਲਾ ਹੀ ਬਿਆਨ ਦਾ ਹੀ ਸੀ।
ਅਗਲੀ ਤਰੀਕ ਤੱਕ ਕਿਹਾ ਕਿ ਗ੍ਰਿਫਤਾਰੀ ਨਹੀਂ ਹੋਏਗੀ, ਮੰਨ ਲਓ ਉਸ ਤੋਂ ਬਾਅਦ ਜੇ ਗ੍ਰਿਫਤਾਰੀ ਦੀ ਗੱਲ ਆ ਜਾਂਦੀ ਹੈ ਤਾਂ ਕੀ ਇਸ ਕੇਸ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਸ਼ਿਕੰਜਾ ਕੱਸਿਆ ਜਾ ਸਕਦਾ?
ਦੇਖੋ, ਇਹ ਤੇ ਮੈਨੂੰ ਲੱਗਦਾ ਵੀ ਇਹ ਤੇ law will take its own course. ਕਾਨੂੰਨ ਦੀਆਂ ਜੋ ਧਾਰਾਵਾਂ ਆ, ਸੈਕਸ਼ਨਸ ਹੈ ਔਰ ਜੋ ਜਿਸ ਤਰ੍ਹਾਂ ਦਾ ਜੁਰਮ ਹੋਊਗਾ, ਉਸ ਹਿਸਾਬ ਨਾਲ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਇਹ 'ਚ ਪੋਲੀਟੀਕਲ ਤੇ ਕੋਈ ਇੰਟਰਫੇਰੈਂਸ ਹੈ ਹੀ।
ਆਖਰੀ ਸਵਾਲ ਹੈ, ਪ੍ਰਤਾਪ ਸਿੰਘ ਬਾਜਵਾ ਦੇ ਪਿੱਛੇ ਕਾਂਗਰਸ ਪਾਰਟੀ ਨੇ ਖੜਨਾ ਸੀ, ਉਹ ਖੜੇ, ਪਰ ਨਾਲ ਹੀ ਅਕਾਲੀ ਦਲ ਦੇ ਕੁਝ ਲੀਡਰ ਤੇ ਭਾਜਪਾ ਦੇ ਸੁਨੀਲ ਜਾਖੜ ਸਾਹਿਬ ਦਾ ਵੀ ਬਿਆਨ ਆਇਆ, ਉਹਨਾਂ ਨੇ ਵੀ ਇਸ ਮਾਮਲੇ ਨੂੰ ਲੈ ਕੇ ਸਰਕਾਰ ਨੂੰ ਘੇਰਿਆ, ਆਮ ਆਦਮੀ ਪਾਰਟੀ ਨੂੰ ਘੇਰਿਆ, ਤੁਹਾਡੀ ਨੀਤੀ ਨੂੰ ਘੇਰਿਆ। ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਹੋਰ ਕਰ ਕੀ ਸਕਦੇ ਆ? ਅਲਟੀਮੇਟਲੀ ਲੈ ਦੇ ਕੇ ਇੱਕ ਦੂਜੇ ਨੂੰ ਹੀ ਇਹ ਡਿਫੈਂਡ ਕਰਨ ਲੱਗ ਜਾਂਦੇ ਆ। ਜਾਖੜ ਸਾਹਿਬ ਵੀ, ਮੈਂ ਵੀ ਸੁਣਿਆ ਉਹਨਾਂ ਦਾ ਬਿਆਨ, ਲੈ ਦੇ ਕੇ ਉਹਨਾਂ ਕੋ, ਜਾਖੜ ਸਾਹਿਬ ਕੋ ਵੈਸੇ ਵੀ ਬੀਜੇਪੀ ਕੋਈ ਹੋਰ ਤੇ ਉਹਨਾਂ ਨੂੰ ਪਾਵਰ, ਤਾਕਤ ਕੋਈ ਦੇ ਨਹੀਂ ਰਹੀ, ਬਿਆਨ ਦੇਣ ਲਈ ਉਹਨਾਂ ਨੂੰ ਪ੍ਰਧਾਨ ਬਣਾਇਆ ਹੋਇਆ। ਵੈਸੇ ਬੰਦੇ ਚੰਗੇ ਆ, ਲੇਕਿਨ ਬਿਆਨ ਵੀ ਚੰਗਾ ਦਿੰਦੇ ਆ, ਲੇਕਿਨ ਪਾਰਟੀਆਂ ਬਿਆਨਾਂ ਨਾਲ ਇਕੱਲਿਆਂ ਨਾਲ ਨਹੀਂ ਚੱਲਦੀਆਂ। ਇਸ ਮਸਲੇ ਤੇ ਇਹ ਵੀ ਪਤਾ ਲੱਗ ਗਿਆ ਵੀ ਸਾਰੇ ਇਕੱਠੇ ਆ, ਇੱਕੋ ਹੀ ਥਾਲੀ ਦੇ ਚੱਟੇ ਬੱਟੇ ਆ। ਗੱਲ ਤੇ ਜੋ ਲੌਜੀਕਲੀ ਕਾਨੂੰਨਨ ਜਿਹੜੀ ਗਲਤ ਹੈ ਉਹਨੂੰ ਗਲਤ ਕਹੋ, ਜਿਹੜੀ ਸਹੀ ਉਹਨੂੰ ਸਹੀ ਕਹੋ।
ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ।
ਮੈਂਬਰ ਪਾਰਲੀਮੈਂਟ malwinder singh kang ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਤਾਂ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਜਿਹੜੀ FIR ਹੋਈ ਹੈ, ਉਸ ਮਾਮਲੇ ਦੇ ਵਿੱਚ ਉਹਨਾਂ ਨੇ ਆਪਣੀ ਪਾਰਟੀ ਦਾ ਜਿਹੜਾ ਪੱਖ ਹੈ ਉਹ ਸਪਸ਼ਟ ਕੀਤਾ। ਸੋ ਇਹ ਵੇਖਣਾ ਹੋਏਗਾ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਬਣਦਾ ਕੀ ਹੈ। ਕੈਮਰਾਮੈਨ ਅਸ਼ੋਕ ਸਿੱਧੂ ਦੇ ਨਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।